ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵਧੀਆ ਠੀਕ ਠਾਕ। ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਅੱਜ ਦੇ ਬਲੌਗ ਨੂੰ ਕਰੋ ਤੁਸੀਂ ਇੰਜੋਏ। ਤੇ ਅੱਜ ਆਪਾਂ ਸਾਰਾ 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 ਦਿਨ ਆਪਾਂ ਕੀ ਕਰਦੇ ਆ ਉਹ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਤੁਸੀਂ ਜੁੜੇ ਰਹੋ ਆਪਣੇ ਨਾਲ। ਪਹਿਲੀਆਂ 'ਚ ਸਭ ਤੋਂ ਕਰੇਨ ਦੀ ਬਿਲਟ ਪਾ ਕੇ ਆਏ ਆ। ਪਿੱਛੋਂ ਟੀ-ਸ਼ਰਟ ਗੰਦੀ ਹੋ ਗਈ। ਵੈ ਸੂਬੇ ਸੂਬੇਦਾਰ ਹੱਸਣ ਡਿਆ। ਕਰੇਨਾ ਕਰਦੀ ਆ ਚਾਲੂ ਇਹਨਾਂ ਨੂੰ, ਰਾਤ ਦੀਆਂ ਖਰਾਬ ਕਰਕੇ ਗਏ ਰਾਤ ਵਾਲੇ। ਤੇ ਉਧਰਲੀ ਵੀ ਚਾਲੂ ਹੋ ਗਈ ਆ ਤੇ ਗਾਡਰ ਕੱਢਦੇ ਹੁਣ ਆਪਾਂ, ਫਿਰ ਦੇਖਦੇ ਆ ਉਸ ਤੋਂ ਬਾਅਦ ਕੀ ਬਣਦਾ। ਹਾਰਨ ਮਾਰਦਾ ਸੂਬੇਦਾਰ, ਹਾਰਨ ਮਾਰਦਾ। आदमी को बंदर वाले को बाहर निकाल दो, बाहर आ जा भाई, चलो। ਚੁੱਕੋ, ਚੁੱਕ ਦੋ। ਉਹ ਖਾਲੀ ਆ, ਸਾਰਾ ਖਾਲੀ ਆ। ਫੋਰਮੈਨ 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 ਪੂਰਾ ਫਾਰਮ ਦੇ ਵਿੱਚ ਹੈਗਾ। ਗਾਡਰ ਕਿਹੜੇ ਵੇਲੇ ਇੱਧਰ ਨੂੰ ਚੁੱਕ ਕੇ ਲੈ ਗਏ ਮੈਨੂੰ ਪਤਾ ਨਹੀਂ ਲੱਗਾ। ਫੋਰਮੈਨ ਪੂਰਾ ਫਾਰਮ ਦੇ ਵਿੱਚ ਹੈਗਾ।
ਕੰਮ ਵੱਡੇ ਵੱਡੇ ਹੁੰਦੇ ਸਾਡੇ ਇੱਕ ਫੋਨ ਤੋਂ। ਉਹ ਪਿਆ ਵੇਖ ਕੱਢਿਆ
ਉਹ ਪਿਆ ਗੱਡਾ, ਉਹ ਪਿਆ ਗਾਡਰ ਬੈੱਡ ਚੋਂ ਬਾਹਰ। ਇਹ ਤਾਂ ਢਿੱਲੋਂ ਵੀ ਖਲੋਤਾ। ਹਵਾ ਪੂਰੀ ਚੱਲਦੀ ਹੋਈ, ਮੌਸਮ ਬਹੁਤ।
ਸ਼ਮੀ ਸਾਡਾ ਪੂਰਾ ਬਿਮਾਰ ਹੋ ਕੇ
ਜਮੀ ਬਿਮਾਰ ਹੋ ਕੇ ਕੰਮ ਕਰਨਾ। ਹੁਣ ਮੈਂ ਚੈਨ ਕਰਕੇ ਲਿਆਇਆ ਹੈਗਾ, ਹੁਣ ਓਕੇ ਕਰਕੇ ਲਿਆਇਆ, ਇਸ ਲਈ ਉਹ ਕੰਮ ਕਰਦਾ ਆ ਗਿਆ ਫਿਰ ਤੋਂ। ਇੱਕ ਜਹਾਜ਼ ਹੋਰ ਤਿਆਰ ਹੁੰਦਾ, ਇਹ ਵੀ ਤੁਹਾਡੇ ਸਾਹਮਣੇ ਪੇਸ਼ਕਸ਼ ਕਰਾਂਗੇ। ਜਹਾਜ਼ ਜਹਾਜ਼ ਰੈਡੀ ਕਰੀ ਜਾਣੇ। ਹਾਂਜੀ, ਇੱਕ ਜਹਾਜ਼ ਹੋਰ ਤਿਆਰ ਹੁੰਦਾ। ਕੀ ਕਹਿਣਾ ਚਾਹੁੰਦੇ ਤੁਸੀਂ ਇਹ ਜਹਾਜ਼ ਨੂੰ ਸਾਹਮਣੇ ਕਿੱਦਾਂ?
ਹਵਾਈ ਅੱਡਾ ਹਵਾਈ ਅੱਡੇ ਆ ਇੱਧਰ, ਉਹ ਪਿੱਛੇ ਵੇਖੋ ਕਿੱਦਾਂ ਜਹਾਜ਼ ਤੇ ਜਹਾਜ਼ ਖੜੇ ਕੀਤੇ
ਐ ਜਹਾਜ਼ ਤੇ ਜਹਾਜ਼ ਖੜੇ ਕੀਤੇ, ਅਸਮਾਨਾਂ ਨੂੰ ਬੂਮ ਲੱਗਦੇ, ਉੜਦੇ ਆਉਂਦੇ ਆ।
ਉੱਡਦੇ ਆਉਂਦੇ ਉੱਡਦੇ ਆਉਂਦੇ ਵੇ।
ਅਠੱਤੀ ਲੀਟਰ ਡੀਜ਼ਲ ਹੁਣ ਲੈ ਕੇ ਆਏ ਜੋ ਦੋ ਡੱਬਿਆਂ ਦੇ ਵਿੱਚ, ਦਸ ਸਵੇਰੇ ਲੈ ਕੇ ਆਏ, ਇਹਦੇ ਤੇ ਅਠਤਾਲੀ ਲੀਟਰ ਡੀਜ਼ਲ ਪਾ ਦਿਓ।
ਦਸ ਦਸ ਸਵੇਰੇ ਲਿਆਏਗਾ ਅੜਤਾਲੀ ਨਹੀਂ, ਸਿੱਧਾ ਅੜਤਾਲੀ ਲਿਖਾਤਾ ਉੱਥੇ ਕਿ ਮਤਲਬ ਉਹਦਾ ਇਕੱਤੀ।
ਨਾ ਨਾ, ਉੱਥੇ ਅਠੱਤੀ, ਉਹ ਵੱਖਰੀ ਗੱਡੀ। ਕਿੱਧਰ ਜਾਣਾ ਏ?
हाँ जी सर। लॉन्चिंग का वही है जी, बस ये अपना जीएसबी डाल के और उसको लेवल करवाना है, लेवल करके क्रेन अंदर मारते हैं।
मैं ही था।
जो जो बाहर की साइड में क्रेन रहेगी ना, जो बाहर की साइड में क्रेन रहेगी उधर मैं देख के आया हूँ, उसके आगे मतलब पिलर से पीछे पीछे तक ही अभी बोल्ट डला है, आगे
हाँ।
ਪੂਰਾ ਕਰਦਾ ਡੱਬਲ।
नहीं गया।
चल ठीक है।
ठीक है, और जो दूसरी साइड में है वो अभी बड़ा बड़ा है, उसको थोड़ा तोड़ना पड़ेगा।
उसमें जी एस बी भरेंगे, वो तोड़ेंगे नहीं उसको, तोड़ के वो पत्थर ज्यादा बैठ जाएगा।
चलो।
ਕਾਲੀ ਬੋਲੀ ਰਾਤ ਹੋਵੇ। ਸੱਚ ਉਹ ਬੱਦਲ ਹੋਏ ਕਾਲੇ ਕਾਲੇ, ਕਿੱਡੇ ਸੋਹਣੇ ਲੱਗਦੇ ਆ ਫੋਨ ਦੇ ਵਿੱਚ। ਹੁਣ ਮੰਨ ਲਓ ਇੱਕ ਗੱਲ ਆ, ਤੁਸੀਂ ਮੇਰੇ ਨਾਲ ਬੈਠੇ ਹੋ, ਠੀਕ ਆ, ਤੁਹਾਨੂੰ ਯਕੀਨ ਹੈਗਾ ਮੇਰੇ ਤੇ ਮੈਂ ਸਿੱਧੀ ਗੱਡੀ ਚਲਾਉਂ?
हैं?
ਜੇ ਮੈਂ ਕਿਤੇ ਠੋਕਦਾ ਤੇ ਫੇਰ ਸਾਰੇ ਇਕੱਠੇ
ਤੇ ਠੋਕ ਦੋ, ਠੋਕ ਦੋ, ਠੋਕ ਦੋ, ਠੋਕ ਦੋ।
ਫੇਰ ਸਾਰੇ ਇਕੱਠੇ ਹੀ ਜਾਣੇ ਆ। ਸ਼ੰਮੀ ਨੂੰ ਪਹੁੰਚਣ ਲੱਗਿਆ ਟਾਈਮ ਲੱਗਣਾ ਪਰੇ।
ਸ਼ਮੀ ਜੰਮੂ ਦਾ
ਸ਼ੰਮੀ ਜੰਮੂ ਦਾ, ਸ਼ੰਮੀ ਨੂੰ ਇੱਥੇ ਨੱਪ ਦਾਂਗੇ ਪਲਾਂਟ 'ਚ।
ਸਮਾਨ ਬਣਾਉਣੀ ਇਹਦੀ। ਇਹ ਤਾਂ ਮੁੱਲਾ ਆ,
ਆ
ਕੰਕਰੀਟ ਕੱਢ ਦਾਂਗੇ ਉੱਥੋਂ ਵੀ।
ਇਹ ਤਾਂ ਮੁਸਲਿਮ ਆ। ਸ਼ਮੀ ਮੁਸਲਿਮ,
ਸ਼ੰਮੀ ਦੀ ਬੇਇੱਜ਼ਤੀ ਹੁੰਦੀ। ਕੀ ਕਹਿਣਾ ਚਾਹੁੰਦੇ ਤੁਸੀਂ?
ਮੁਹੰਮਦ ਸ਼ਮੀ।
ਮੁਹੰਮਦ ਸ਼ਮੀ। ਸ਼ਮੀ ਕਹਿੰਦਾ ਸੀ ਕਿ ਮੈਂ ਰੂਮ 'ਚ ਜਾਣਾ, ਇਹਨੂੰ ਹੋ ਗਿਆ ਬੁਖਾਰ। ਫਿਰ ਇਹਨੂੰ ਅਸੀਂ ਕਿਹਾ ਕਿ ਤੈਨੂੰ ਛੱਡ ਦਿੰਨੇ ਆ। ਫਿਰ ਇਹ ਕਹਿੰਦਾ ਮੈਂ ਨਹੀਂ, ਮੈਂ ਨਹੀਂ ਜਾਣਾ।
ਆ ਮੈਂ ਕਦੋਂ ਆਖਿਆ ਨਹੀਂ ਜਾਣਾ?
ਫਿਰ ਮੁੜ ਕੇ ਲੈ ਦੱਸ।
ਮੈਂ ਆਖਿਆ ਵੀ ਗੱਡੀ ਆ ਛੱਡਿਆ ਇਹਨੇ ਸਿੱਧੇ ਗੱਡੀ ਪਾ ਲਈ ਨਾ।
ਫਿਰ ਹੁਣ ਕਹਿੰਦਾ,
ਫੇ ਫੇ ਸ਼ਮੀ ਕਹਿੰਦਾ ਰਸਤੇ 'ਚ ਤਾਰ ਦੋ ਮੈਨੂੰ।
ਫਿਰ ਸ਼ਮੀ ਕਹਿੰਦਾ ਮੈਨੂੰ ਫਾਟਕ ਤੇ ਤਾਰ ਦੋ। ਫਾਟਕ ਤੇ ਤਾਰਨ ਲੱਗੇ,
ਮੈਨੂੰ ਇੱਥੇ ਦੱਸ ਦੇ, ਮੈਂ ਅੱਟ ਫੜ ਕੇ ਚੱਲ ਜਾਣਾ।
ਚੱਲ ਉਤਰ ਜਾ, ਮੈਂ ਡੱਕ ਦੇਣੀ ਫੇਰ, ਤੂੰ ਫੇਰ ਨਹੀਂ ਉਤਰਨਾ।
ਡੱਕ ਦੇ, ਮੈਂ ਉੱਤਰ ਜਾਣਾ।
ਓਕੇ।
ਐਵੇਂ ਨਾ ਪੰਗੇ ਲਾਓ, ਤੁਰੇ ਜਾਓ, ਲੇਟ ਲੇਟ ਹੋਣ ਡਏ ਹੋ।
ਕਿਉਂ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ ਹੁਣ? ਭਾਜੀ ਤੁਰੇ ਜਾਂਦੇ ਆ, ਆਪਾਂ ਕਿਹੜੇ ਖਲੋਤੇ।
ਹਾਂ ਨਾ ਉਹ ਨਹੀਂ ਡੱਕਣੀ ਫਿਰ ਕਿਤੇ ਅੱਡੇ ਤੇ ਡੱਕਣੀ ਜਾ ਕੇ।
ਆਪਾਂ ਕੱਲ ਨੂੰ ਜਾਣਾ ਇੱਕ ਨਵੀਂ ਜਗ੍ਹਾ, ਚਾਰ ਬੰਦੇ, ਦੋ ਪਿੱਛੇ ਬੈਠੇ, ਦੋ ਨਾਲ ਭਾਜੀ ਨਾਲ ਮੈਂ। ਸ਼ੋ ਦੱਸਣਾ ਨਹੀਂ ਆ, ਉਹ ਤੁਹਾਡੇ ਲਈ ਸਰਪ੍ਰਾਈਜ਼ ਆ।
ਮੈਂ ਸੂਬੇਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਰੌਲਾ ਨਾ ਪਾਇਓ। ਸੂਬੇਦਾਰ ਸਾਹਿਬ ਉਹਦੇ ਭੰਗੜਾ ਪਾ ਕੇ ਹੋ ਹੋ ਹੋ।
ਫਿਰ ਸੂਬੇਦਾਰ ਸਾਹਿਬ ਕੀ ਕਹਿੰਦੇ?
ਸੂਬੇਦਾਰ ਸਾਹਿਬ ਨੇ ਭੰਗੜਾ ਪਾ ਕੇ ਸਾਰੀ ਪੋਲ ਖੋਲਤੀ।
ਪਰ ਚੱਲ ਉਹਨਾਂ ਨੂੰ ਤੇ ਪੋਲ ਖੋਲਤੀ, ਪਰ ਬਲੌਗ ਵਾਲਿਆਂ ਨੂੰ ਤੇ ਨਹੀਂ ਨਾ ਪਤਾ, ਜਿੰਨਾ ਜਿੰਨਾ ਨੇ ਆਪਣਾ ਬਲੌਗ ਦੇਣਾ
ਨਹੀਂ ਨਹੀਂ,
ਉਹ ਆਪਣੀ ਸਾਈਡ ਤੇ ਹੀ ਪਤਾ ਨਾ, ਉਹ ਵੀ ਕਿਹੜਾ ਸਾਰਿਆਂ ਨੂੰ ਪਤਾ, ਉਹ ਪੰਜਾਂ ਚੌਂ ਨੂੰ ਪਤਾ ਬਸ।
ਉਹਦੇ ਆਪਣੀ ਸਾ ਤੇ ਉਹ ਪੰਜਾਂ ਚੌਂ ਚ ਹੀ ਰੌਲਾ ਪੈ ਜਾਣਾ ਵੇਖੀ। ਇੱਕ ਨੇ ਇੱਕ ਨੂੰ ਦੱਸਿਆ, ਦੂਜੇ ਦੂਜੇ ਦੇ ਚੱਲ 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 ਟੀ
ਮੈਨੂੰ ਨਹੀਂ ਪਤਾ, ਜਿਹੜਾ ਮਰਜ਼ੀ ਚਲਾਵੇ ਚਲਾਵੇ।
ਹ ਹ ਹ
ਮੈਂ ਤਾਂ ਚਲਾਉਂਗਾ, ਮੈਂ ਗੱਡੀ ਮੈਂ ਚਲਾਉਂਗਾ।
ਪਹਾੜਾਂ ਤੋਂ ਪਾਣੀ ਆਉਂਦਾ ਕਹਿੰਦੇ ਬਿਨਾਂ ਮੀਂਹ ਤੋਂ। ਉਹ ਝਰਨਾ ਚੱਲਣ ਦਿਆ ਸਾਹਮਣੇ ਵੇਖ। ਇੱਧਰ ਬੱਦਲਵਾਈ ਦਾ ਮੌਸਮ ਦਾ
ਇਹ ਬੱਦਲਵਾਈ ਨਹੀਂ ਹੈਗੀ ਜਿੰਨਾ ਧੂੰਆਂ ਇਹਨਾਂ ਨੇ ਕੀਤਾ ਕੰਜਰਾਂ ਨੇ।
ਆ ਕੇ
ਫੁੱਫੜ ਦਾ ਫੋਨ ਆ ਗਿਆ, ਫੁੱਫੜ ਦਾ।
ਸੌਰੀ ਜੀਸਸ।
ਹੈਲੋ, फंस गए फुफड़ जी।
ਮਿੱਤਰੋ, ਅਸੀਂ ਫਸ ਗਏ ਹਾਂ ਪੂਰੀ ਤਰ੍ਹਾਂ ਜਾਮ ਦੇ ਵਿੱਚ ਤੇ ਘੱਟੋ ਘੱਟ ਅੱਧਾ ਘੰਟਾ ਹੋਇਆ।
फोटो फोटो डाल देना है उसकी।
ਮੇਰੀ ਤਾਂ ਲੱਤ ਹੀ ਰਹਿ ਗਈ ਦਬਾ ਦਬਾ ਕੇ।
मुझे डालोगे कि ग्रुप में डालोगे?
ਹਮਾਰੇ ਭਾਈ ਬੰਦੇ ਆਏ, ਨਾਲ ਸਾਡਾ ਫੋਰਮੈਨ ਹੈ। ਕਾਲ ਆ ਗਈ ਬੇਬੇ ਦੀ। ਹਾਂ ਬੇਬੇ, ਹਾਂ ਬੇਬੇ।
चला ਟਾਈਮ ਹੋ ਗਿਆ। इधर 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 इधर, हाँ इधर इधर हो
ਅੱਛਾ ਅੱਛਾ ਅੱਛਾ, ਹੈਡਫੋਨ ਲਾ ਕੇ ਜਾਣ ਦੀ।
चलिए चलिए लकी ना
ਨਹੀਂ ਯਾਰ,
है।
ਚਲੋ ਯਾਰ, ਬੈਠੀ ਹੋਣਗੇ ਤੂੰ ਅੱਧਾ ਘੰਟਾ ਪੌਣਾ ਘੰਟਾ ਉੱਥੇ ਲਾ ਕੇ ਨਾ ਮੁੜ ਕੇ ਰਾਤ ਦੇ ਬਾਰਾਂ ਵਜੇ ਨੇ, ਸ਼ੰਮੀ ਹੁੰਦਾ ਲੱਕ ਭਾਈ ਤੇ ਦੋਹਰਾ ਹੋ ਜਾਏ।
ਉਹਦੇ ਕਮਰੇ 'ਚ ਮੰਜਾ ਲੱਗਾ, ਉੱਥੇ ਸੌਂ ਗਏ।
ਚੱਕ।
ਨਾ ਯਾਰ, ਉੱਥੇ ਨੀਂਦ ਨਹੀਂ ਆਣੀ ਆਪਣੇ ਕਮਰੇ 'ਚ।
ਗਾਡਰ ਵੀ ਕਰਨੇ ਸਵੇਰੇ, ਗਾਡਰ ਵੀ ਕਰਨੇ ਆ, ਮਸ਼ੀਨ ਵੀ ਫਿੱਟ ਕਰਨੀ ਆ।
ਕਿਹੜੇ ਘੱਟ ਕਰਨੇ ਦੱਸੋ?
ਕਰਨੇ ਪੈਣੇ ਰਾਤ ਨੂੰ ਫੇਰ।